ਪੰਜਾਬ ਦੇ ਵਿੱਚ ਗੋਲੀਆਂ ਚਲੰਦਾ سلسلہ ਲਗਾਤਾਰ ਜਾਰੀ ਹੈ ਤੇ ਹੁਣ ਕਸਬਾ ਬਟਾਲਾ ਦੇ ਦੀਨ ਆਉਂਦੇ ਪਿੰਡ ਗ੍ਰੰਥ ਗੜ੍ਹ ਦੇ ਵਿੱਚ ਗੋਲੀਆਂ ਚੱਲੀਆਂ ਨੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਬਾਈਕ ਸਵਾਰਤਿਨ ਨੌਜਵਾਨਾਂ ਚ ਦੋ ਨੌਜਵਾਨ ਜਿਹੜੇ ਨੇ ਪਿੰਡ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਦੇ ਘਰ ਤੇ ਗੋਲੀਆਂ ਚਲਾਈਆਂ ਨੇ ਪੂਰੀ ਘਟਨਾ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਬਾਈਕ ਸਵਾਰ ਨੌਜਵਾਨ ਪਹਿਲਾ ਘਰ ਦੇ ਬਾਹਰ ਗੇੜਾ ਮਾਰਦੇ ਨੇ ਤੇ ਫਿਰ ਚਲੇ ਜਾਂਦੇ ਨੇ ਉਸ ਤੋਂ ਬਾਅਦ ਵਾਪਸ ਆਏ ਤੇ ਦੋ ਨੌਜਵਾਨਾਂ ਨੇ ਬਾਈਕ ਤੋਂ ਉਤਰ ਕੇ ਗੋਲੀਆਂ ਚਲਾ ਦਿੱਤੀਆਂ ਅਤੇ ਰਫੂਤ ਚੱਕਰ ਹੋ ਗਏ ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੀੜਤ ਗੁਰਪ੍ਰੀਤ ਸਿੰਘ ਅਤੇ ਉਸ ਦੇ ਚਚੇਰੇ ਭਰਾ ਨਵਦੀਪ ਸਿੰਘ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਝ ਨਜ਼ਰ ਆ ਰਿਹਾ ਹੈ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਵਿੱਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੇ ਨਜ਼ਾਰੇ ਸੀਸੀਟੀਵੀ 'ਚ ਸਰ ਤਿੰਨ ਜਾਣੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋਲ ਫੇਰ ਉਤਰ ਕੇ ਦੋ ਜਾਣੇ ਉਹਨਾਂ 'ਚੋਂ ਦੋ ਪਿਸਤਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ ਜੀ ਪੁਲਿਸ ਮੌਕੇ ਤੇ ਆਈ ਸੀ ਬਟਾਲਾ ਗ੍ਰੈਂਥੀਆਂ ਇੰਚਾਰਜ ਚੌਂਕੀ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰੀ ਸੀਸੀ ਤੇ ਕੋਈ ਰੰਝੀਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਜੈਸੀ ਕਿਨੇ ਵਾਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸੇ ਸਕਸ਼ਲੋਂ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਦੇ ਜਿੰਨਾਂ ਨਾਲ ਸਾਡੀ ਖੈਬ ਹੈ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਹੁੰਦਾ ਜਾਂ ਇਹਦੇ ਗੰਦੇ ਬਟਾਚਾਨ ਸਰ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੇ ਟਾਈਮ ਨਾਲ ਦੀਦੀ ਹੋਣੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਕੀ ਨਾਮ ਹੈ ਨਵਦੀਪ ਸਿੰਘ ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਕਹਿਣਾ ਸਰ ਹਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਨਾਲ ਸਾਡੀ ਲਾਕਡਾਡ ਹੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਕਿ ਚਲੋ ਸਾਡਾ ਇਦਾਂ ਹੀ ਲੱਭ ਜੂਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਤਕ ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਠੀਕ ਕਰਨਾ ਬਾਕੀ ਆ ਸਰ ਤਾਂ ਤੇ ਸਰ ਬਹੁਤ ਡੈਸ਼ ਪਰ ਮੋਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਕੀ ਆ ਤੇ ਜਦੋਂ ਅੱਗੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਚਾਹੁੰਨੇ ਕਿ ਸਾਨੂੰ ਇਨਸਾਫ਼ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਸੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੰਡੇ ਦਾ ਜਿਹਦੇ ਨਾਲ ਸਾਡੀ ਲਾਕਡਾਊਨ ਹੈ ਇੰਸਟਾਗ੍ਰam ਗਿਆਰਾ ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚੋਂ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵਿਅਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀਸੀਟੀਵੀ ਦੇ ਵਿੱਚ ਉਹ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਟੀਵੀ ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੇ ਕੋਲ ਚੱਲਦਾ ਨਹੀਂ ਪਿਆ ਸੀ ਪਰ ਫਾਇਰ ਉਹ ਕੀਤੇ ਦੋ ਜਣੇ ਦੇ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚਲੇ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਤੋਂ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧੰਕੀ ਦਾ ਨਾਮ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਇੱਕ ਪਹਿਲੇ ਝਗੜਾ ਕਰ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਾਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਿਹਰ ਤੋਂ ਅਸੀਂ ਅਲੱਗ-ਅਲੱਗ ਟੀਮਾਂ ਰਾਤ ਕੇਸ ਰਜਿਸਟਰਡ ਕਰ ਦਿੱਤਾ ਤੇ ਉਹਨਾਂ ਅਲੱਗ-ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਕੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਰੌਂਦੀ ਹੈ ਕੈਨਿਸ ਪੰਜਾਬ ਦੇ ਲਈ ਗੁਰਦਾਸਪੁਰ ਤੋਂ ਲਾਪਰੇ ਸਿੰਘ ਖੁਸ਼ੀਪੁਰਿਆ ਦੀ ਰਿਪੋਰਟ